ਇੰਨੀ ਪਬਲਿਕ ਬੋਲ ਕਿੰਨੇ ਦਵਾਵਾਂ?
ਦਵਾ ਦੇ, ਚਾਹੇ ਕਿੰਨੇ ਦਵਾ ਦੇ।
ਲਿਆ ਕੱਢ ਸਾਈ।
ਇਹ 50 ਦਵਾ ਤੂੰ, ਚੱਲ ਦਵਾ।
ਆ ਜਾ ਹੁਣੀ ਐ ਕਰ ਮਿੱਠੂ, ਮੈਂ ਤਾਂ ਜਾਣਾ। ਤੈਨੂੰ ਮੇਮਨੇ ਹਰੇ ਕਰੂੰ ਮੈਂ।
ਜਾ ਫਿਰ ਟਿਚਰਾ ਕਰਦਾ ਰਾਜੂ।
ਟਿਚਰਾਂ ਨਹੀਂ ਹੈਗੀਆਂ,
ਹੋਰ ਕੀ ਕਰਦਾ ਤੂੰ?
ਆਹ ਬੱਕਰਾ ਬਾਈ ਦੇਖ ਲਓ।
ਤੁਸੀਂ ਟਿਚਰਾਂ ਕਰਦੇ। ਚੱਲ ਕਹਿੰਦਾ ਲੈ ਲੈ 500।
ਲੈ ਲੈ 500, 500 ਵਾਲਾ ਬੱਕਰਾ ਹੈਗਾ ਤਾਂ 500 ਵਾਲਾ ਅਗਲਾ ਕਿਵੇਂ ਕਹੂਗਾ? ਅਗਲਾ ਕਹੂਗਾ ਮੂੰਹ ਤੇ ਨਹੀਂ ਮਾਰੂਗਾ।
ਉਹ ਗੁੱਸਾ ਕਰਨਾ ਕੋਈ ਨਹੀਂ ਹੈਗਾ ਬਈ ਯਾਰ।
ਕਿਵੇਂ ਮਾਰੂਗਾ? ਕਿਵੇਂ ਮਾਰੂਗਾ?
ਹਾਂ ਲੈ
ਇਹੋ ਜੇ ਤੈਨੂੰ 8-8 ਹਜ਼ਾਰ ਦੇ ਕਿੰਨੇ ਦਵਾਵਾਂ? ਆ ਸੁਣਦੀ ਐ ਇੰਨੀ ਪਬਲਿਕ, ਬੋਲ ਕਿੰਨੇ ਦਵਾਵਾਂ?
ਦਵਾ ਦੇ, ਚਾਹੇ ਕਿੰਨੇ ਦਵਾ ਦੇ।
ਲਿਆ ਕੱਢ ਸਾਈ ਹੁਣ।
ਹਾਂ ਚੱਕ, ਚੱਲ 10 ਦਵਾ ਦੇ, 10 ਲਊਂਗਾ, ਚਾਹੇ 50 ਦਵਾ ਤੂੰ, ਚੱਲ ਦਵਾ।
ਆ ਜਾ 10 ਮੇਮਨੇ ਕੜਿਆਲ ਖੜੇ ਨੇ, ਕੜਿਆਲ ਕੜਿਆਲ। ਆ ਜਾ ਹੁਣੀ ਐ ਕਰ ਮਿੱਠੂ, ਮੈਂ ਤਾਂ ਜਾਣਾ, ਤੂੰ ਕਰ ਸੌਦੇ ਚ।
ਚੱਲ
ਆ ਜਾ ਤਾਰੀ ਲਵੋ ਦਵਾਵਾਂ। ਆ ਜਾ ਆ ਜਾ ਆ ਜਾ ਆ ਜਾ ਕੜਿਆਲੀਏ ਤਾਰੀ ਲਵੋ।
ਤਾਰੀ, ਚੱਲ ਦਵਾ ਦੀ, ਦਵਾ ਦੀ, ਫੇਰ ਵਕਤ ਲਾਂਗੇ ਆਪਾਂ।
ਆ ਜਾ ਫੇਰ ਕਾਹਦਾ ਹਾਲੇ ਨੂੰ ਟੋਨੀਆਂ
ਆਥਣੇ ਹੁਣ ਤਾਂ ਉਰੀ ਆ,
ਛੱਡੋ।
ਥੱਲੇ ਨਹਿਰ ਤੇ ਬੈਠਾ ਹੂੰ।
ਉਹ ਯਾਰ ਕਰੋ ਅੜੀ ਕਰਾਂ ਗਾਹਾਂ ਹੋਰ ਪਾਉਲੇ।
ਉਹ ਕਿਉਂ ਕੀ ਹੁੰਦਾ, ਮੇਰੀ ਤਾਂ ਰੋਟੀ ਬਣੂ।
ਹੁਣ ਤਾਂ ਉਰੀ ਆ ਆਪਾਂ। ਜਦੋਂ ਤੂੰ ਵੀ ਉੱਥੇ ਦੜਬੇ ਜਾਵੇਂਗਾ, ਮੈਂ ਖਡਿਆਲ ਜਾਊਂਗਾ, ਤੈਨੂੰ ਉੱਧਰ ਦੀ ਨਾਲ
ਆਵੇ ਤਾਂ 1600 ਬਣੂਗਾ।
ਕੱਲ ਨੂੰ ਤਾਂ ਮੈਂ ਮੰਡੀ ਜਾਊਂ ਬੜੀ।
ਦੜਬੇ ਖਡਿਆਲ ਲੈ ਚੱਲੂੰਗਾ। ਕਿਹੜੀ ਤੁੰਗੋ ਵਾਲੀ?
ਢੰਗ ਵਾਲੇ ਜਾਊਗਾ।
ਹਾਂ ਅੱਜੇ ਕਰਕੇ ਇਸ ਕਿਉਂ ਵੀ ਕੱਲ ਨੂੰ ਅਲਾ ਵੇਚਦੇ ਕਰਦੇ
ਪਰਸੋਂ ਨੂੰ ਵਕਤ ਚੱਲਾਂਗੇ, ਜਦ ਤੇਰਾ ਜੀ ਕਰੂਗਾ ਜੇ ਮਰਜ਼ੀ ਵਗ ਚੱਲੇ ਤੂੰ।
ਸੌਦਾ ਮੁਕਾਓ ਤੁਸੀਂ ਆਪ, ਠੰਡਾ ਛੱਡੋ ਵਿਚਾਲਾ।
ਕਿਉਂ
ਕੱਲ ਨੂੰ ਅਲਾ ਵੇਚਦੇ ਕਰਦੇ, ਮੈਂ ਤੈਨੂੰ ਮੇਮਨੇ ਕਿੱਥੋਂ ਹਰੇ ਕਰੂੰਗਾ?
ਤੂੰ ਤੇਰਾ ਜੀ ਕਰੂਗਾ
ਅੱਜ ਤੈਨੂੰ ਮੇਮਨੇ ਹਰੇ ਕਰੂੰ ਮੈਂ
ਜਾ ਫਿਰ ਅੱਜ ਸ਼ਾਮ ਨੂੰ ਵਗ ਚੱਲਾਂਗੇ, ਪਿੰਡ ਨੂੰ ਨਹੀਂ ਜਾਏਗਾ।
ਹੁਣੇ ਚਾਹਦਾ।
ਗਰਾਰੀ ਐਂਡ ਤੇ ਜਾਊ।
ਆ ਚੱਲੀਏ ਆਪਾਂ ਆ ਦੋਏ ਭਾਈ ਭੈਣ ਦੀ ਲੱਗ ਲੈ ਵੀ ਅਸੀਂ ਚੱਲਦੇ ਨੇ ਮੀਆਂ।
ਚੱਲ ਨਹੀਂ ਹਟਦਾ ਤਾਂ ਹੋਰ ਚਲੋ ਉਹਦੇ ਵੀਡੀਓ ਮੋਟਰਸਾਈਕਲ ਲਿਆ।
ਚਲੋ ਮੈਂ ਵੀ ਚੱਲੂ ਨਾਲ ਹੀ ਜੀ, ਮੈਂ ਚਕਾ ਦਵਾਂਗਾ।
ਗੱਡੀ ਕਰਾ ਦਿਓ ਇਹਨਾਂ ਨੂੰ, ਗੱਡੀ ਕਰਾ ਦਿਓ।
ਸਾਈਕਲ ਲਿਆ
ਚਲੋ ਓਏ, ਚਲੋ ਓਏ।
ਹੈ। ਫਿਰ ਐ ਕਹਿ ਵੀ ਸੌਦਾ ਮੈਂ ਖਰਾਬ ਕਿਉਂ ਕਰਦਾ?
ਹੋਰ ਨਹੀਂ ਓਏ, ਇਹ ਤਾਂ ਮੂਰਖ ਆ, ਤੂੰ ਜਮਾਈ ਮੂਰਖ ਹੈ।
ਇਹ ਕਹਿੰਦਾ ਮੇਰਾ ਸੌਦਾ ਦਵਾਏ ਮੈਨੂੰ।
ਲੈ ਚੱਲੇ ਇਹਨੂੰ ਹੋਰ ਭੱਜੇ ਭੱਜੇ ਸੌਦੇ ਕਿ ਨਹੀਂ ਭੱਜਦੇ ਨਹੀਂ ਹੈਗੇ।
ਆ ਮੁੱਕਰ ਗਿਆ ਬਈ,
ਮਿਲ ਜਾਣਗੇ
ਆਹ ਮੁੱਕਰ ਗਿਆ। ਮਿਲਦੇ ਨੇ ਵੀ ਨੇ
ਜਾਣਗੇ।
ਹੋਵੇ ਕਿੱਥੇ ਜਾਈਂਦੀ ਆ ਤੁੰਗਾਲੇ ਹੋਤੀ ਤੇਰੀ।
ਨਹੀਂ, ਉਹ ਕਹਿ ਸਕਦੇ ਹਾਂ ਆਪਾਂ,
ਹਾਂ ਹਾਂ ਮੁੜੇ ਆਪ।
ਮਿਲਦੇ ਕਿ ਨਹੀਂ ਮਿਲਦਾ ਸਭ ਕੁਝ ਹੈ।
ਉਹ ਕਹਿ ਸਕਦੇ ਹਾਂ ਆਪਾਂ ਵੀ ਬਾਈ ਯਾਰ ਘਾਟਾ ਪੈਂਦਾ ਫਲਾਨਾ ਗਾ ਹਨਾ, ਨਹੀਂ ਵੀ ਘਾਟਾ ਪੈਂਦਾ ਮੇਰਾ ਲੈਤਾ, ਉਹ ਗੱਲ ਜੁਦਾ
ਕਹਿੰਦਾ ਬਈ ਮੈਂ ਤਾਂ ਜਾਂਦਾ ਨਹੀਂ। ਇਹ ਮੁੜੇ ਆ
ਉਹ ਫਿਰ ਪਸ਼ੂ ਭੋਲੇ ਐ ਛੱਡ ਕੇ ਬਾਈ ਜਾਇਆ ਜਾਂਦਾ ਹੁਣ।
ਹੁੰਦੀ ਆ। ਐ ਨਹੀਂ ਕਹੀਦਾ ਹੁੰਦਾ ਮੂੰਹ ਤੇ ਮਾਰਾਂਗੇ, ਮਾਰਨ ਵਾਲੀ ਗੱਲ ਨਹੀਂ ਕਹੀ ਵੀ ਮਾਰਾਂਗੇ, ਮੂੰਹ ਤੇ ਨਹੀਂ
ਹੈ।
ਰਾਜੂ,
ਮਾਰੂ। ਉਹ ਕਹਿ ਸਕਦੇ ਆਪਾਂ ਬਾਈ ਮੈਨੂੰ ਘਾਟਾ ਪੈਂਦਾ,
ਬਾਈ ਇੱਕ ਗੱਲ ਸੁਣ,
ਓਏ
ਮੇਰਾ ਮਹਿੰਗਾ ਲੈਤਾ
ਪਸ਼ੂ
ਆ ਜਾ, ਉਰੇ ਆ
ਵਾ,
ਛੱਡ ਕੇ ਕੋਈ ਵਗ ਜੂਗਾ ਅਗਲਾ?
ਯਾਰ,
ਹਾਂ ਇਹ ਕਹਿੰਦਾ ਮੂੰਹ ਤੇ ਮਾਰਾਂਗੇ
ਇਹ ਹੋ ਸਕਦਾ ਬਾਈ। ਹਾਂ ਵੀ ਘਾਟਾ ਬਾਈ ਮੇਰਾ
ਓਏ ਆ ਜਾ ਯਾਰ।
ਔਰ ਖਰਚਾ ਦਵਾਈਏ ਇਹਦਾ ਵਿਚਾਰੇ
ਮਹਿੰਗਾ ਲੈਤਾ ਵਾ ਜਾਂ ਮੈਂ ਵੱਧ ਦੇਣਾ।
ਨਹੀਂ, ਮੈਂ ਨਹੀਂ ਲੈਂਦਾ ਹੈਗਾ, ਉਹਦਾ ਹੋਰ ਹੈਗਾ ਮੇਮਣਾ।
ਇਹਨੂੰ ਕੀ ਹੋਇਆ ਤੈਨੂੰ?
ਹਾਂ ਦਵਾ ਦੇ।
ਮੈਂ ਨਹੀਂ ਬੂਸ ਵਿੰਕੀ ਆ, ਆ ਦੇਖ।
ਤੂੰ ਐਵੇਂ
ਹਾਂ ਕੱਟੇ ਵੀ ਵਿੰਗੇ ਨੇ ਤੇ ਆ ਵੀ ਵਿੰਗਾ ਹੈ, ਇਹ ਨਹੀਂ ਕੋਈ ਸਿੱਧਾ ਕਰੇ।
ਬਈ ਸਾਹ ਨੂੰ 8000 ਦੇ ਨਾਲ ਗੱਲ ਹੈ, ਗਾਹਾਂ ਨੂੰ ਗਾਹਕੀ ਰਹੇਗੀ ਯਾਰ।
ਨਹੀਂ ਦਿੰਦੇ ਬਾਈ, ਵੇਚਦੇ ਨਹੀਂ
8.5 ਦਾ ਲੈ ਜਾਂਦਾ।
ਨਾ ਨਾ, ਉਹ ਮੁੰਡੇ ਨਿਆਣੇ ਨੇ, ਨਹੀਂ ਗੁੱਸਾ ਕਰਨਾ ਕੋਈ ਨਹੀਂ ਹੈਗਾ।
ਉਹ, ਵੇਚਦੇ ਨਹੀਂ ਬਾਈ, ਵਿਕਾਊ ਨਹੀਂ, ਘਰੇ ਲੈ ਕੇ ਜਾਵਾਂਗੇ ਇਹਨੂੰ ਤਾਂ ਸ਼ੌਂਕੀਆ ਰੱਖਿਆ ਬਸ ਅਸੀਂ।
ਆ ਜਾ ਉਹ ਦਵਾ।
ਓਏ ਇਹ ਮੋਟਾ ਕੰਜਰ ਜਿਹਾ
ਆ ਦੇਖ ਦੇਖੀ, ਇੱਕ ਆ ਵੀ ਸ਼ੌਂਕੀਆ ਰੱਖੀ ਹੈ ਘਰੇ।
ਨਹੀਂ, ਉਹਨੇ ਉਹਨੇ ਸੱਚੀ ਕਰਨਾ ਹੈ। ਉਹ ਕੋਈ ਤੇਰਾ ਮਾਲ ਵਧੀਆ, ਆਪਾਂ ਤਾਂ ਮਾੜਾ ਨਹੀਂ ਕਹਿੰਦੇ ਹੈਗੇ ਬਾਈ।
ਹਾਂ ਇਹਦਾ ਜਵਾਕ ਰੱਖਣ ਵਾਸਤੇ ਰਹੇ ਨਾ, ਆਪਾਂ ਨੇ ਵੇਚਣੇ ਨਹੀਂ ਹੈ
ਕਿਉਂ ਵੀ
ਤੁੰਗ ਵਾਲੀ ਵਿਕੂ 16,000 ਦਾ।
ਉਹ ਵਿਕ ਜੂ, ਵਿਕ ਜੂ, ਵਿਕ ਰੱਖਾ।
ਹਾਂ, ਦੇਖੀ ਤੂੰ ਪੜਾਕੇ ਮਾਰਦਾ ਜਾਊ।
ਇਹ, ਵੇਚਣੇ ਨਹੀਂ ਇਹਦਾ ਉਹ ਆਪਾਂ
ਆਇਆ ਆ ਗਾਹਾਂ ਤੂੰ ਖੜਾ ਛੱਡ ਦੇ ਬਾਪੂ,
ਚੱਲ ਤੇਰੀ ਚੀਜ਼ ਆ ਵੇਚੇ
ਸ਼ੌਂਕੀਏ
ਉਹ ਖੜ ਬਾਬੇ ਨੂੰ।
ਜਮਾ ਉਹ ਭੂਆ ਦਾ ਕਿੱਥੇ ਆ ਤੇਰੀ ਦਾ
ਇਹ ਪਸ਼ੂ।
ਮੂਵੀ ਵਾਲੇ ਵਾਂਗੂ ਨਾਲ ਹੀ ਰਹਿ।
ਲੈਲੇ ਵਿਕਾ ਦੇ ਲੈਲੇ।
ਲਿਆ ਗਿਆ।
ਉਹ ਖੜੇ ਨੇ।
ਇਹਨੂੰ ਐ ਵੀ ਕੁਛ ਮਿਲਦਾ ਨਹੀਂ, ਅਸੀਂ ਸਾਡੇ ਲਈ ਵੀ ਮੇਮਨੇ ਠੋਕ ਲਾਂਗੇ, ਸਾਡੀ ਵੇਚ ਲਾਂਗੇ।
ਰਾਜੂ ਨਾਲ ਗਰਾਰੀ ਤਾਂ ਮਹਿੰਗੀ ਪੈਂਦੀ ਹੈ ਬੰਦੇ ਨੂੰ, ਇਹਦੇ ਨਾਲ ਰਾਜੂ ਵਾਲੀ ਗਰਾਰੀ ਨੀ ਨਿਕਲਦੀ।
ਇਹਨੂੰ ਐ ਵੀ ਇਹਨਾਂ ਲਵੇ ਹੈ ਨਹੀਂ ਕੁਛ, ਇਹਨੂੰ ਐ ਵੀ ਇਹਨਾਂ ਦੇ ਸਾਡੀ ਮੇਮਨੇ ਮੈਂ ਆਪਦੀ ਠੋਕ ਦੂੰ ਉਹਨੂੰ।
ਹਾਂ।
ਚੱਕ ਸਾਡੇ ਛੱਡ ਦੇ ਭੈਣ ਦੀ ਲਵੇ ਥੱਲੇ ਕੀ ਨਹੀਂ ਕਰੇ, ਸਾਰਾ ਕੁਛ ਖੜਾ ਹੈ।
ਹਾਂ
ਇਹ ਤਾਂ ਸਮਾਂ ਫਸਾਉਣੇ ਆ ਇਹ ਨੂੰ। ਓ ਮਿੱਠੂ ਉਧਰ ਮਰ ਗਿਆ।
ਆ ਇੱਥੇ ਲੁਕਾ ਖੜਾ ਉਟਾ ਆ।
ਤੇਰਾ ਰਿਸ਼ਤੇਦਾਰ ਤਾਂ ਤੇਰੇ ਲਵੇ ਖੜਦਾ ਨਹੀਂ।
ਓਏ ਆ ਮੈਂ ਨਾ ਗੌਰ ਕਰ ਲਾ, ਆਪਾਂ ਆਪੀ ਫੜਾ ਦੂੰਗਾ ਯਾਰ।
ਇਸੇ ਨੇ ਲੈ ਕੇ ਦੇਣਾ।
ਬੱਕਰੀ ਨੂੰ ਮੈਂ ਆਪੀ ਲੈ ਕੇ ਦੇਣਾ, ਮੈਂ ਹੀ ਲੈ ਕੇ ਦੇਣਾ।
ਉਹ ਖੜਾ ਇੱਕ ਡੱਬਾ, ਉਹਦੇ ਡੱਬਾ ਖੜਾ ਬਾਗੜੀ ਲਵਾ ਲਓ।
ਬੱਕਰੀ ਦੇਖੋ, ਬਹੁਤ ਵਧੀਆ।
ਉਹ ਵੀ ਉਸੇ ਦਾ ਭਾਈ ਹੈ। ਬੱਚਾ ਕਿਉਂ ਨਹੀਂ? ਮੈਂ ਬੱਚੇ ਦਾ ਕੀ ਮਾੜਾ?
ਕੀ ਹੁੰਦਾ
ਮੈਨੂੰ ਤਾਂ ਪਤਾ ਨਹੀਂ ਕੀ।
ਕਿੰਨੇ ਜੋੜੀ ਕਹਿੰਦਾ?
ਓਏ ਪੁੱਛ ਬਈ ਤੇਰੇ ਰਿਸ਼ਤੇਦਾਰ ਨੂੰ ਤਾਂ ਬੁਲਾ।
ਪੂੰਛ ਦੇਖ ਲਓ ਪਹਿਲਾਂ।
5000 ਰੁਪਏ ਮੈਂ ਲਾਦਾ 5000।
ਉਰੀ ਕਰ ਜੀ।
ਬੌਲੀਆਂ ਗੱਲਾਂ ਨਾ ਕਰ। ਪੰਜ ਤੇਰਾ ਵੀ ਘੱਟ ਹੈ ਤੇ
ਪੰਜ ਹੀ ਲਾਇਆ।
ਪੰਜ ਲਾਇਆ ਮਿੱਠੂ ਨੇ।
ਬਈ ਇਹਨੇ 11 ਮੰਗ ਜੇ ਮੈਂ ਬੋਲ ਕੇ ਲਾਵਾਂ।
ਮੰਗਲ ਨੇ ਦਾ ਮਾਲ ਹੈ।
ਸਹੀ ਕੱਢੋ ਮੁੰਡੇ ਓਏ, ਬੱਕਰਾ ਲੈਣ ਤਾਂ ਆ ਗਏ।
ਮਾੜਾ ਯਾਰ।
ਓਏ ਫੜ।
ਚੱਲ ਤੂੰ ਕਰ।
ਨਹੀਂ ਦੇਖੋ ਮੁੰਡੇ ਆਪਣੇ ਘਰ ਦੇ ਨਾ ਤਾਂ ਇਹ ਮਾਰਿਆ ਜਾਵੇ ਨਾ ਇਹ ਮਾਰਿਆ ਜਾਣ।
ਇਧਰ ਆ ਵੀਰੇ ਸਾਹਮਣੇ ਨੂੰ।
ਇਹਨੂੰ ਤਾਂ ਮੈਂ ਮਨਾ ਦੂੰ, ਉਹਨੂੰ ਮਨਾ ਨਹੀਂ।
ਮੈਂ ਤੂੰ ਉਹਨਾਂ ਗੜਦੇ ਨੇ ਮੇਰੇ ਘਰ ਹੀ ਕੋਈ ਯਾਰ
ਤਾਂ ਨਹੀਂ ਵੀਰੇ।
ਗਾ ਤੂੰ
ਇਹ ਕਿੱਥੇ ਜੇ?
ਚੁੰਗਾ।
ਮਲੇਰਕੋਟਲਾ ਲਾ ਦੇ
ਅੱਛਾ, ਚੱਕ ਕਿਵੇਂ ਜੇ ਕਹਿੰਦਾ,
ਫਰੀਦਪੁਰ ਚੁੰਗਾ।
ਖੱਸੀ ਨੇ ਕਹੇ ਰਹੇ
ਕਨੈਕਟਰ ਕਿਵੇਂ ਕਹਿੰਦਾ ਹੁੰਦਾ ਜੀ?
ਨਾਲ ਮਿੱਠੂ ਖੜਾ।
ਬੱਕਰਾ ਵਧੀਆ।
ਤੇਰਾ ਪਿੰਡ ਕਿਹੜਾ
ਖੀਰ ਹੈ
ਹੀਰੋ।
ਕੰਨ ਕੋਨੇ ਦਾ ਪੂਰਾ ਓਕੇ ਆ। ਖੀਰਾ ਬੱਕਰਾ ਜੀ।
ਇਹਨਾਂ ਰੱਖਣਾ ਯਾਰ ਕਰੇ ਯਾਰ ਨਾ
ਹੁਣ ਤੇਰਾ ਰਾਜੂ
ਇਹਦਾ ਕਹਿੰਦਾ ਵੀ 10 ਤੋਂ ਘੱਟ ਨਹੀਂ ਦਿੰਦਾ।
ਆ?
ਲੈ ਫੜ ਤੂੰ ਪੁੱਤ ਮੈਨੂੰ ਗੁੱਸਾ ਕਰ
ਫੋਨ ਬੰਦ ਕਰੀ ਬਾਈ ਓਏ।
ਫੋਨ ਬੰਦ ਕਰੋ ਕਿਹਦਾ ਬਾਈ?
ਇਸੇ ਦਾ
ਇਹਦਾ ਫਾਇਦਾ ਕੋਈ ਨਹੀਂ, ਤੂੰ 11 ਮੰਗੀਆਂ ਨਾ 1000 ਟੁੱਟਿਆ।
ਯਾਰ ਫਿਰ ਘਟ ਗਿਆ ਬਹੁਤ ਆ 1000 ਰੁਪਿਆ।
ਚੱਲ ਕੋਈ ਨਹੀਂ ਤੇਰਾ
ਤੈਨੂੰ 6 ਦੇ ਦਈਏ, 6.5 ਦੇ ਦਈਏ, 7 ਦੇ ਦਈਏ, ਹੁਣ ਦੱਸ ਕੀ ਮੰਗਦਾ?
ਨਾ ਸੀ
ਉਹ ਘਰੋਂ ਫੋਨ ਆ ਜਾਂਦੇ ਵੇਚਦੇ ਬੱਕਰਾ, ਮਾੜਾ ਚੱਕੀ ਮਾੜਾ ਫੋਨ।
ਜਾਂ ਫੋਨ
9.5 ਦਾ ਲੈ ਜਾ।
ਓਏ ਹੁਣ ਤਾਂ ਹੋਇਆ ਹੀ ਪਿਆ ਸੌਦਾ ਯਾਰ।
ਬੰਦ ਤਾਂ ਕਰਦੇ, ਰਿੰਗ ਬਾਪੂ।
9.5 ਦਾ ਲੈ ਜਾ।
ਓਏ ਹੁਣ ਤਾਂ ਹੋਇਆ ਹੀ ਪਿਆ ਸੌਦਾ।
9.5।
ਓਏ ਆ ਜਾ ਬਾਈ,
ਬਾਈ ਸਾਇਲੈਂਟ ਕਰੀ,
ਲੋ ਵੀ ਮੁੰਡਾ
ਫੋਨ ਬੰਦ ਕਰ ਲੈ
ਐ ਹੱਥ ਨਾ
ਕੂੰਦਰੀਆਂ ਤੋਂ ਆਇਆ ਹੈ,
ਬਾਪੂ।
ਮਾਰ,
ਕੂੰਦਰੀਆਂ ਤੋਂ।
ਫੜ ਕੇ ਕਰ ਲੈ ਬਾਈ, ਸਾਇਲੈਂਟ ਕਰ ਲੈ ਯਾਰ, ਇਹ ਚ ਵੀਡੀਓ ਚ ਹੋ ਜਾਂਦਾ।
ਉੱਚਾ ਬੰਦਾ ਯਾਰ।
ਉਰੇ ਆ।
ਕਾਪੀਰਾਈਟ ਆ ਜਾਣਾ ਫੋਨ ਦਾ ਵੀ।
ਪੰਜ ਦਾ ਬਿਨਾਂ ਲੋਕਾਂ ਕੌਣ ਦਿੰਦਾ
ਆ
ਫਾਇਦਾ ਪੰਜ ਹੀ ਕਹੇ
ਭਲਾ?
ਕੋਈ ਨਹੀਂ ਕਹਿੰਦਾ ਜਵਾਕ ਨੇ
ਕਾਪੀਰਾਈਟ ਨਹੀਂ ਆਉਂਦਾ।
ਉਹਦਾ ਹੱਥ ਲਾਤਾ,
ਲੋ ਵੀ ਇੱਕ ਗੱਡੀ ਹੋਰ ਆ ਗਈ।
ਉਰੇ ਆ ਆੜੀ, ਐ ਬੱਕਰਾ ਨਹੀਂ ਮਿਲਣਾ ਤੈਨੂੰ।
ਉਹਦਾ ਆਇਆ ਕਰੀ ਜਾਂਦਾ ਹੈ।
ਉਰੇ ਆ, ਉਰੇ। ਛੋਟੇ ਭਾਈ ਮੰਡੀ ਚ ਆਇਆ ਕਦੇ? ਇਹ ਵੀ ਪਤਾ ਨਹੀਂ ਵਿਚਾਰਾ ਕਿੱਥੋਂ ਲਿਆ, ਕਿਵੇਂ ਲਿਆ, ਬਚਦਾ ਪਤਾ ਨਹੀਂ ਨਾ ਬਚਦਾ।
ਬੱਕਰਾ ਯਾਰ ਵਾਧਾ ਕਰਕੇ ਜਾਊਗਾ ਬਈ।
ਤੈਨੂੰ ਸੌਦਾ ਕਰਕੇ ਦੇ ਦੇਣੇ ਆ, ਲਿਜਾਣਾ ਤੇਰੀ ਮਰਜ਼ੀ।
ਬਾਬਾ ਘਾਟਾ ਕਰਨ ਵਾਲਾ ਯਾਰ।
ਲੈ ਛੋਟੇ ਭਾਈ, ਤੂੰ ਮਨਾ ਹੁਣ ਤੇਰੇ ਵਾਲੇ ਨੂੰ।
ਕਿਉਂ ਇਹ ਹੁਣ ਫੇਰ ਮੈਨੂੰ ਕਿਹਾ ਵੀ ਹੁਣ ਮਹਿੰਗਾ ਲੱਗਦਾ ਹੈ ਦਾ ਹੁਣ ਦੇਖ ਲਓ ਬਾਈ
ਹਾਂ।
ਫਿਰ ਨਾਲੇ ਕਹੀ ਜਾਣਾ ਨਾ ਮੇਮਣੀ।
36,000 ਦਾ ਲੱਗ ਗਿਆ ਬਈ ਬੱਕਰੇ ਤੇ ਹੈਂ।
ਬਾਕੀ ਮੈਂ ਘਾਟਾ ਵਾਧਾ ਕਰਕੇ ਨਿਬੇੜਦਾ।
ਚੱਲ
ਇਹ ਤਾਂ
ਨਿੰਮੇ ਦੀ ਮੰਡੀ ਤੇ ਲੰਗਰ ਪਹੁੰਚ ਚੁੱਕਾ ਹੈ। ਲੰਗਰ ਦਾ ਪੂਰਾ ਖਾਸ ਪ੍ਰਬੰਧ ਆ। ਨਿੰਮਾ ਹੁਣ ਵਧੀਆ ਸਹੂਲਤ ਦੇਣ ਲੱਗ ਗਿਆ, ਪਾਣੀ ਪੂਣੀ ਦੀ ਪੂਰੀ ਪ੍ਰਬੰਧਕ ਆ, ਵਧੀਆ ਖਾਣ ਪੀਣ ਨੂੰ ਕੜੀ ਕੁੜੀ ਚੌਲ ਚੂਲ ਸਭ ਕੁਛ ਆ ਯਾਰ। ਠੀਕ ਆ, ਕੜੀ ਚੌਲ ਵਗੈਰਾ ਐਨ ਘੈਂਟ ਗੱਲਬਾਤ ਆ। ਚੌਲ ਦੇਖ, ਇੱਕ ਨੰਬਰ ਚੌਲ ਹੋਣਗੇ। ਐਨ ਨਿੰਮੇ ਨੇ ਪੂਰਾ ਘੈਂਟ ਪ੍ਰਬੰਧ ਕੀਤਾ ਗਾ।
ਬਾਈ ਉਹ ਫਿਰਦਾ ਨਿੰਮਾ। ਮੰਡੀ ਤੇ ਬਈ ਹੁਣ ਲੰਗਰ ਦਾ ਖਾਸ ਪ੍ਰਬੰਧ ਹੋ ਗਿਆ। ਹੁਣ ਮੰਡੀ ਤੇ ਪਹੁੰਚਣ ਦੀ ਤੁਸੀਂ ਬਈ ਸਾਰੇ ਕਿਰਪਾਲਤਾ ਕਰੋ, ਮੰਡੀ ਤੇ ਵੱਧ ਤੋਂ ਵੱਧ ਪਹੁੰਚਿਆ ਕਰੋ। ਸੌਦਾ ਦੇਖੋ, ਮੰਡੀ ਦਾ ਮਾਹੌਲ ਪੂਰਾ ਅੱਤ ਹੈਗਾ, ਪੂਰਾ ਘੈਂਟ ਗੱਲਬਾਤ ਆ ਮੰਡੀ ਦੀ। ਧਨੌਲੇ ਮੰਡੀ ਤੇ ਵੀਰੇ ਪਹੁੰਚੋ ਹਰ ਬੁੱਧਵਾਰ ਨੂੰ। ਧਨੌਲੇ ਦੀ ਮੰਡੀ, ਬਰਨਾਲਾ ਜ਼ਿਲ੍ਹਾ। ਧਨੌਲੇ ਦੀ ਮੰਡੀ, ਬਰਨਾਲਾ ਜ਼ਿਲ੍ਹਾ, ਹਰ ਬੁੱਧਵਾਰ ਨੂੰ।